ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ। ਆਪ ਸਮੂਹ ਸੰਗਤਾਂ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਆਪ ਸਮੂਹ ਸੰਗਤਾਂ ਨੇ ਚੌਦ੍ਹਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ ਆ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਤੀਸਰੀ ਪੌੜੀ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਨੇ, ਸਰਵਣ ਕਰਨਾ। ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚੌਦ੍ਹਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਵਿੱਚ ਸਾਨੂੰ ਕੀ ਸਮਝਾ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਕੀ ਦੱਸ ਰਹੇ ਹਨ, ਸਰਵਣ ਕਰੀਏ ਜੀ।
ਵਡਭਾਗੀ ਤੇ ਜਨ ਜਗ ਮਾਹੇ।
ਸਤਿਗੁਰੂ ਜੀ ਕਿਰਪਾ ਕਰਦੇ ਹਨ, ਵਡਭਾਗੀ ਤੇ ਜਨ, ਉਹ ਜਨ, ਉਹ ਭਗਤ, ਉਹ ਗੁਰਸਿੱਖ ਵਡਭਾਗੇ ਹਨ ਜੱਗ ਦੇ ਵਿੱਚ। ਸਤਿਗੁਰ ਕਿਰਪਾ ਕਰਦੇ ਹਨ ਕਿ ਉਹ ਪੁਰਖ ਵਡਭਾਗੇ ਹਨ ਜੱਗ ਦੇ ਵਿੱਚ, ਜਿਹੜੇ ਕੀ ਕਰਦੇ ਹਨ, ਅੱਗੇ ਸਮਝਾਉਣਾ ਕਰਦੇ ਹਨ।
ਸਦਾ ਸਦਾ ਹਰ ਕੇ ਗੁਣ ਗਾਹੇ।
ਜਿਹੜੇ ਸਦਾ ਸਦਾ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਨੂੰ ਗਾਉਣਾ ਕਰਦੇ ਹਨ, ਉਸ ਦੇ ਗੁਣ ਦੀ ਵਿਚਾਰ ਕਰਦੇ ਹਨ, ਉਸ ਦੇ ਗੁਣ ਨੂੰ ਗਾਉਣਾ ਕਰਦੇ ਹਨ, ਪਰਮੇਸ਼ਰ ਅਕਾਲ ਪੁਰਖ ਨੂੰ ਆਰਾਧਦੇ ਹਨ, ਅੰਮ੍ਰਿਤ ਵੇਲੇ ਉੱਠਦੇ ਹਨ, ਇਸ਼ਨਾਨ ਪਾਣੀ ਕਰਕੇ ਪਰਮੇਸ਼ਰ ਦੀ ਯਾਦ ਦੇ ਵਿੱਚ ਜੁੜਦੇ ਹਨ। ਮਹਾਰਾਜ ਕਹਿੰਦੇ ਉਹ ਪੁਰਖ ਵਡਭਾਗੇ ਹਨ, ਵੱਡਿਆਂ ਭਾਗਾਂ ਵਾਲੇ ਹਨ, ਜਿਹੜੇ ਸਦਾ ਸਦਾ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਂਦੇ ਹਨ।
ਰਾਮ ਨਾਮ ਜੋ ਕਰਹਿ ਵਿਚਾਰ।
ਮਹਾਰਾਜ ਕਹਿੰਦੇ ਹਨ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਰਾਮ ਨਾਮ ਦੀ ਜੋ ਵਿਚਾਰ ਕਰਦਾ ਹੈ, ਜੋ ਕਥਾ ਵਿਚਾਰ ਕਰਦਾ ਹੈ, ਪਰਮੇਸ਼ਰ ਦੇ ਸ਼ਬਦ ਦੀ ਵਿਚਾਰ ਕਰਦਾ ਹੈ,
ਸੇ ਧਨਵੰਤ ਗਨੀ ਸੰਸਾਰ।
ਮਹਾਰਾਜ ਕਹਿੰਦੇ ਉਹ ਪੁਰਖ ਧਨਵੰਤ ਹਨ। ਗਣੀ ਦਾ ਅਰਥ ਹੈ ਕਿ ਧਨੀ ਹਨ, ਧਨਾਢ ਹਨ, ਕਿਉਂਕਿ ਅਰਬੀ ਭਾਸ਼ਾ ਦੇ ਵਿੱਚ ਗਣੀ ਨੂੰ ਧਨੀ ਕਿਹਾ ਜਾਂਦਾ ਸੀ, ਕਿ ਧਣੀ ਨੂੰ ਧਣੀ ਨੂੰ ਗਣੀ ਕਿਹਾ ਜਾਂਦਾ ਸੀ, ਤੇ ਇਸ ਕਰਕੇ ਗਣੀ ਦਾ ਅਰਥ ਹੈ ਧਨੀ। ਤੇ ਉਹ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਰਾਮ ਨਾਮ ਦੀ ਵਿਚਾਰ ਕਰਦੇ ਹਨ, ਮਹਾਰਾਜ ਕਹਿੰਦੇ ਸੇ ਧਨਵੰਤ ਗਨੀ ਸੰਸਾਰ। ਇਹ ਜਿਹੜਾ ਕਿ ਅਰਬੀ ਭਾਸ਼ਾ ਦਾ ਇਹ ਧਨੀ ਨੂੰ ਗਣੀ ਕਹਿੰਦੇ ਹਨ, ਇਹ ਅਰਬੀ ਭਾਸ਼ਾ ਵਿੱਚ ਗਣੀ ਕਿਹਾ ਜਾਂਦਾ, ਪਰ ਇਹਦਾ ਅਰਥ ਹੈ ਕਿ ਧਨੀ, ਭਾਵ ਉਹ ਬੰਦੇ ਅਸਲ ਦੇ ਵਿੱਚ ਧਨਵਾਨ ਹਨ, ਗਣੀ ਹਨ, ਧਨਾਢ ਹਨ, ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨਾਮ ਦੀ ਵਿਚਾਰ ਕਰਦੇ ਹਨ। ਤਿੰਨਾਂ ਲੋਕਾਂ ਵਿੱਚ ਮਹਾਰਾਜ ਕਹਿੰਦੇ ਹਨ ਕਿ ਨਾਮ ਰੂਪੀ ਧਨ ਵਾਲੇ ਸੰਸਾਰ ਦੇ ਤਿੰਨਾਂ ਲੋਕਾਂ ਵਿੱਚ ਧਨੀ ਕਰਕੇ ਜਾਣੇ ਜਾਂਦੇ ਹਨ।
ਮਨ ਤਨ ਮੁਖ ਬੋਲੇ ਹਰਿ ਮੁਖੀ।
ਜਿਹੜਾ ਪੁਰਖ ਮਨ ਕਰਕੇ, ਤਨ ਕਰਕੇ ਤੇ ਆਪਣੇ ਮੁਖ ਆਪਣੀ ਰਸਨਾ ਦੇ ਨਾਲ ਬੋਲੇ, ਕੀ ਬੋਲੇ? ਹਰੀ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਤੋਂ ਬੋਲਣਾ ਕਰੇ, ਉਸਦੇ ਗੁਣ ਨੂੰ ਗਾਉਣਾ ਕਰੇ।
ਮਨ ਤਨ ਸਦਾ ਸਦਾ ਜਾਣੋ ਤੇ ਸੁਖੀ।
ਮਹਾਰਾਜ ਕਹਿੰਦੇ ਉਸ ਨੂੰ ਸਦਾ ਹੀ ਸਦਾ, ਹਮੇਸ਼ਾ ਹੀ ਉਹ ਜਨਾਂ ਨੂੰ ਸੁਖੀ ਜਾਣੋ, ਭਾਵ ਕਿ ਉਹ ਸੁਖੀ ਵਸਦੇ ਹਨ ਜਿਹੜੇ ਪਰਮੇਸ਼ਰ ਅਕਾਲ ਪੁਰਖ ਨੂੰ ਮਨ ਕਰਕੇ, ਤਨ ਕਰਕੇ, ਮੁਖ ਕਰਕੇ ਇਹ ਬੋਲਦੇ ਹਨ, ਆਪਣੇ ਮੁਖ ਦੇ ਵਿੱਚੋਂ ਉਸਤਤ ਕਰਦੇ ਹਨ। ਉਹ ਸਦਾ ਸਦਾ ਜਾਣੋ ਦੇ ਸੀ, ਸਦਾ ਸਦਾ ਹਮੇਸ਼ਾ ਹੀ ਉਹ ਸੁਖੀ ਵਸਦੇ ਹਨ, ਸੁਖੀ ਰਹਿੰਦੇ ਹਨ।
ਏਕੋ ਏਕ ਏਕ ਪਛਾਨੈ।
ਏਕੋ ਏਕ ਏਕ ਪਛਾਨੇ। ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਪਰਮੇਸ਼ਰ ਅਕਾਲ ਪੁਰਖ ਆਦ ਸੱਚ, ਜੋ ਕਿ ਆਦ ਮੁੱਢ ਤੋਂ ਹੀ ਸੱਚ ਮੌਜੂਦ ਹੈ ਕਿ ਪਰਮੇਸ਼ਰ ਅਕਾਲ ਪੁਰਖ ਇੱਕ ਹੈ, ਜੁਗਾਦ ਸੱਚ। ਫਿਰ ਯੁੱਗਾਂ ਦੇ ਵਿੱਚ ਵੀ ਤੇ ਯੁੱਗਾਂ ਤੋਂ ਪਹਿਲਾਂ ਵੀ ਪਰਮੇਸ਼ਰ ਅਕਾਲ ਪੁਰਖ ਇੱਕ ਹੀ ਸੱਚ ਮੌਜੂਦ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਹੁਣ ਵੀ ਇਹ ਸੱਚ ਮੌਜੂਦ ਹੈ, ਪਰਮੇਸ਼ਰ ਅਕਾਲ ਪੁਰਖ ਇੱਕ ਹੈ, ਨਾਨਕ ਹੋਸੀ ਭੀ ਸੱਚ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੱਚ ਮੌਜੂਦ ਰਹੇਗਾ ਕਿ ਪਰਮੇਸ਼ਰ ਅਕਾਲ ਪੁਰਖ ਇੱਕ ਹੈ, ਏਕੋ ਏਕ ਏਕ ਪਛਾਨੇ। ਤਾਂ ਉਸ ਇੱਕ ਪਰਮੇਸ਼ਰ ਅਕਾਲ ਪੁਰਖ ਨੂੰ ਜਿਹੜਾ ਜੀਵ, ਜਿਹੜੇ ਜੀਵ ਇਸ ਦੀਆਂ ਪਛਾਣ ਲੈਂਦੀਆਂ ਹਨ।
ਇਤ ਉਤ ਕੀ ਉਹ ਸੋਝੀ ਜਾਣੈ।
ਮਹਾਰਾਜ ਕਿਰਪਾ ਕਰਦੇ ਨੇ ਕਿ ਇਹ ਤੋਤ ਵੀ ਉਹ ਲੋਕ ਪਰਲੋਕ ਦੀ ਸੋਝੀ ਜਾਣ ਲੈਂਦੇ ਹਨ, ਜਿਹੜੇ ਪਰਮੇਸ਼ਰ ਅਕਾਲ ਪੁਰਖ ਨੂੰ ਇੱਕ ਕਰਕੇ ਮੰਨਦੇ ਹਨ, ਪਛਾਣ ਲੈਂਦੇ ਹਨ।
ਨਾਮ ਸੰਗ ਜਿਸ ਕਾ ਮਨ ਮਾਨਿਆ।
ਨਾਮ ਸੰਗ, ਨਾਮ ਦੇ ਸੰਗ ਲਾ ਕੇ, ਨਾਮ ਨੂੰ ਜਪ ਕੇ, ਨਾਮ ਦੀ ਵਿਚਾਰ ਕਰਕੇ, ਨਾਮ ਨੂੰ ਅਰਾਧ ਕੇ, ਮਹਾਰਾਜ ਕਹਿੰਦੇ ਜਿਸ ਕਾ ਮਨ ਮੰਨਿਆ, ਜਿਸ ਦਾ ਮਨ ਮੰਨ ਜਾਂਦਾ ਹੈ, ਮੰਨਿਆ ਗਿਆ ਹੈ,
ਨਾਨਕ ਤਨਹਿ ਨਿਰੰਜਨ ਜਾਣਿਆ।
ਉਸ ਪੁਰਖ ਨੇ ਫਿਰ ਨਾਨਕ ਤਿਨੈ ਨਿਰੰਜਨ ਜਾਣਿਆ। ਮਹਾਰਾਜ ਕਹਿੰਦੇ ਹਨ ਕਿ ਉਹਨੇ ਅਕਾਲ ਪੁਰਖ ਪਰਮੇਸ਼ਰ ਨੂੰ ਜਾਣ ਲਿਆ ਹੈ, ਭਾਵ ਕੀ ਪਾ ਲਿਆ ਹੈ। ਜਿਹੜੇ ਇੱਕ ਕਰਕੇ ਨਾਮ ਦੇ ਵਿੱਚ ਰੰਗ ਕੇ, ਨਾਮ ਨੂੰ ਆਪਣੇ ਮਨ ਨੂੰ ਨਾਮ ਦੇ ਵਿੱਚ ਰੰਗ ਕੇ, ਸੰਗ ਕਰਕੇ, ਅਰਾਧ ਕੇ ਉਹਦੇ ਮਨ ਨੇ ਮੰਨਿਆ। ਫਿਰ ਨਾਨਕ ਤਿੰਨੇ ਨਿਰੰਜਨ ਜਾਣਿਆ, ਉਹਨੇ ਪਰਮੇਸ਼ਰ ਅਕਾਲ ਪੁਰਖ ਨੂੰ ਜਾਣ ਲਿਆ ਤੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਪਾ ਲਿਆ ਹੈ। ਸੋ ਆਪ ਸਮੂਹ ਸੰਗਤਾਂ ਨੇ ਹੀ ਚੌਦਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।